ਹੋਇਆ ਸੀ ਚਾਂਦਨੀ ਚੌਕ ਅੰਦਰ ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ ਮਤੀ ਦਾਸ ਨੂੰ ਤਕਸੀ ਬਣੇ ਦਿੱਤੇ ਮਤੀ ਦਾਸ ਨੂੰ ਤਕਸੀ ਬਣੇ ਦਿੱਤੇ ਪਰ ਉਸ ਜਰਣਾ ਚਿੰਤ ਢੁਲਾਇਆ ਹੈ ਸੀ ਚੀਰ ਦੇਨ ਲਈ ਆਰੇ ਦੇ ਨਾਲ ਇਹਨੂੰ ਆਖਰ ਕਾਜੀ ਨੇ ਫਤਵਾ ਸੁਣਾਇਆ ਹੈ ਸੀ ਮੰਨ ਕੇ ਹੁਕਮ ਜਲਾਦ ਨੇ ਉਸ ਤਾਈ ਮੰਨ ਕੇ ਹੁਕਮ ਜਲਾਦ ਨੇ ਉਸ ਤਾਈ रस्से कस के फट्टे पे पीड़िया सी आरा ओसे सी से रख के ते लकड़वान विचकार तो चीरिया सी पाई ब्याले

सिख कौम नवा निखार दिता सिख कौम